ਪੰਜਾਬ ਸਰਕਾਰ ਵੱਲੋਂ ਸਾਡੇ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ 1 ਮਾਰਚ ਤੋਂ ਇਹ ਨਸ਼ਾ ਦੇ ਵਿਰੁੱਧ ਸਪੈਸ਼ਲ ਬਿਆਨ ਸ਼ੁਰੂ ਕੀਤਾ ਗਿਆ ਜਿਸ ਦੇ ਤਹਿਤ ਮੈਨੂੰ ਗੁਰਦਾਸਪੁਰ ਡਿਸਟ੍ਰਿਕਟ ਸੁਪਰਵਾਈਜ਼ ਕਰਨ ਵਾਸਤੇ ਭੇਜਿਆ ਗਿਆ ਸੋ ਹੁਣ ਤੱਕ ਗੁਰਦਾਸਪੁਰ ਪੁਲਿਸ ਵੱਲੋਂ 34 ਮਕਦਮੇ ਜੋ ਐਨਡੀਬੀਐਸ ਦੇ 8 ਮੁਕਦਮੇ ਐਕਸਾਈਜ਼ਕਟੇ ਔਰ ਆਮ ਜ਼ਕਤੇ 3 ਮੁਕਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ 50 ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਬੀਐਸ ਔਰ ਆਮ ਜ਼ਕਤੇ ਵਿੱਚ ਇਸੇ ਤਰ੍ਹਾਂ ਐਕਸਾਈਜ਼ਕਟੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ ਸੋ ਅੱਜ ਕੇਂਦਰੀ ਜੇਲ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਦੇ ਪ੍ਰੰਤ ਸਾਰਾ ਡਿਊਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਲਿਖਤੀ ਦੇ ਚੁਕੀਆਂ ਅਗਲਗ ਮਕਦਮੇ ਦੀ ਡਿਟੇਲ ਸੋ ਇਹ ਜਿਹੜਾ ਹੈਗਾ ਬਿਆਨ ਆਉਣ ਵਾਲੇ 15 ਦਿਨ ਵੀ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਹੈ ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਇਹਨਾਂ ਲਤਾਂ ਤੋਂ ਦੂਰ ਰਹਿਣਾ ਚਾਹੀਦਾ ਸੋ ਪ੍ਰੈਸ ਨੂੰ ਵੀ ਮੇਰੀ ਰਿਕਵੈਸਟ ਹੈ ਕਿ ਉਹ ਵੀ ਦੇਖੋ ਪੁਲਿਸ ਔਰ ਪਬਲਿਕ ਦਾ ਪੁਲ ਬਣ ਕੇ ਕੰਮ ਕਰਨ ਤਾਂ ਕਿ ਇਹ ਪੜੇ ਬੱਚਿਆਂ ਨੂੰ ਆਪਾਂ ਇਹਨਾਂ ਨਾਮਤੋਂ ਬਚਾ ਕੇ ਰੱਖੀਏ ਥੈਂਕ ਯੂ ਦੇਖੋ ਜੀ ਜੇ ਆਤਵਾਦ ਖਤਮ ਹੋ ਸਕਦਾ ਉਹ ਵੀ ਠੀਕ ਹੈ ਉਹ ਉਦੋਂ ਵੀ ਜਿੰਨਾ ਚਿਰ ਪੁਲਿਸ ਪਬਲਿਕ ਦੇ ਨਾਲ ਜਦੋਂ ਪੁਲਿਸ ਨਹੀਂ ਪਬਲਿਕ ਸਰੀ ਪੁਲਿਸ ਨਾਲ ਨਹੀਂ ਖੜੀ ਜਿੰਨਾ ਚਿਰ ਉਹ ਵੀ ਨਹੀਂ ਖਤਮ ਹੋਇਆ ਸੀ ਜਦੋਂ ਪਬਲਿਕ ਉੱਠੀ ਤਾਂ ਆਤਵਾਦੀ ਖਤਮ ਹੋ ਗਿਆ ਸੀ ਹੁਣ ਤੇ ਸਾਧਨ ਬੜੇ ਨੇ ਧਿਆਨ ਪਟਕਾਉਣ ਵਾਸਤੇ ਇਹ ਜਾਓ ਵੀ ਕੋਈ ਜੀਨੀਕੀ ਸਾਜਿਦ ਹੈ ਅੱਜ ਦੀ ਜਲੰਧਰ ਤੇ ਪਲਾਸਟਿਕ ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਚ ਪੁਲਿਸ ਨੇ ਕਾਰਹੀ ਨਸ਼ਿਆਂ ਦੇ ਸਦਾਗਰ ਜਿਹੜੇ ਫੜੇ ਨੇ ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਯਾਰ ਦੇ ਵਿੱਚ ਉਹ ਆਪਣੇ ਮਨਸੂਬੇ ਚ ਕਾਬਜam ਰਹਿੰਦੀ ਹੈ ਕਿਉਂਕਿ ਉਹਨਾਂ ਦਾ ਕੰਮ ਆ ਗੜਬੜੀ ਫਲਾਣਾ ਪੰਜਾਬ ਚ ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਦੋਂ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ ਪੁਲਿਸ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ ਪਰ ਤੁਸੀਂ ਦੇਖੋਗੇ ਜਿੰਨੇ ਬਲਾਸਟ ਹੋਏ ਨੇ ਡਾਲੇਜ ਅੰਦਰਸਰ ਦੇ ਵਿੱਚ ਉਹ ਸਾਰੇ ਬੰਦੇ ਫੜੇ ਗਏ ਨੇ ਕੱਲ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ ਉਸ ਦੀ ਇੱਕ ਕੜੀ ਦੇ ਵਿੱਚ ਵਿਹਾਰ ਤੋਂ ਤਿੰਨ ਬੰਦੇ ਕਾਬੂ ਕੀਤੇ ਗਏ ਨੇ ਸੋ ਇਸ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ ਕੋਈ ਗੱਲ ਨਹੀਂ ਉਹ ਵੀ ਮਿਲ ਜੇਗਾ ਜੀ ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਹੈ ਉਹ ਵੀ ਟ੍ਰੇਸ ਕਰ ਲਾਂਗੇ ਜੀ। ਉਹ ਤਾਂ ਡਾਰਕ ਹਟ ਹੈ। ਉਹ ਦਿਨਾਂ ਦਿਨ ਦਿਨਾਂ ਦਿਨ ਗੈਂਗਸਟਰ ਨਸ਼ੇ ਪਿਛਲੇ 20 ਸਾਲ ਤੋਂ ਚੱਲੇ ਹੁਣ ਤੱਕ। ਵੱਟਾ ਹੀ ਆਇਆ ਮੱਕੀ ਕਿਸੇ ਵੀ ਸਟੇਜ ਤੇ ਕੰਦ ਨਹੀਂ ਆਇਆ। ਘਟਿਆ ਨਹੀਂ। ਇਹਦੇ ਪਹਿਲਾਂ ਲੋਕੋ ਤਾਂ ਡੁਕਮੈਂਟੇਡ ਚੀਜ਼ਾਂ ਦਾ ਪਤਾ ਸੀ। ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਿਹਾ ਨਾ ਕਿ ਵੀ ਇਹਦੇ 'ਚ ਜਿੰਨਾ ਜਲ ਪੀਰੈਂਸ ਨਹੀਂ ਖੜਦੇ ਤੇ ਪੁਲਿਸ ਕਲੇ ਪੁਲਿਸ ਕੋ ਜੰਦਰ ਦੇਖਣ ਲੱਗਿਆ ਨਹੀਂ। ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ। ਪਬਲਿਕ ਦਾ ਪਬਲਿਕ ਦਾ ਦੁਰੀ ਆਈ ਸਾਥ ਥੈਂਕ ਯੂ